ਕੀ ਤੁਸੀਂ ਜਾਣਦੇ ਹੋ ਕਿ ਘਰ ਬਣਾਉਂਦੇ ਸਮੇਂ ਸੀਮੈਂਟ ਪਲਾਸਟਰ ਦੀ ਥਾਂ ਤੇ POP ਵਰਤ ਕੇ ਤੁਸੀਂ 30 ਤੋਂ 40% ਤੱਕ ਪੈਸਾ ਬਚਾ ਸਕਦੇ ਹੋ? ਆਓ ਗੱਲ ਕਰਦੇ ਹਾਂ। ਘਰ ਬਣਾਉਂਦੇ ਸਮੇਂ ਕੁਛ ਕੁ ਵੱਡਾ ਖਰਚਾ ਪਲਾਸਟਰ ਤੇ ਆ ਜਾਂਦਾ ਹੈ। ਆਮ ਤੌਰ ਤੇ ਜੇ ਗੱਲ ਕਰੀਏ, ਅਸੀਂ ਸੀਮੈਂਟ ਤੇ ਰੇਤ ਵਾਲਾ ਪਲਾਸਟਰ ਹੀ ਕਰਦੇ ਹਾਂ, ਜੋ ਮਜ਼ਬੂਤ ਤੇ ਹੁੰਦਾ ਹੈ ਪਰ ਖਰਚਾ ਵੀ ਵਧਾ ਦਿੰਦਾ ਹੈ ਤੇ ਨਾਲ ਸਮਾਂ ਵੀ ਬਹੁਤ ਲੈਂਦਾ। ਪਰ ਇੱਕ ਆਪਸ਼ਨ ਹੋਰ ਵੀ ਹੈ, POP, plaster of Paris ਵੀ ਕਹਿ ਦਿੰਦੇ ਨੇ। POP ਨਾਲ ਕੰਮ ਬਹੁਤ ਹੀ ਸਮੂਥ ਤੇ ਸੁੰਦਰ ਫਿਨਿਸ਼ਿੰਗ ਦਿੰਦਾ ਹੈ। ਜਿੱਥੇ ਸੀਮੈਂਟ ਪਲਾਸਟਰ ਨਾਲ 12 ਤੋਂ 15 mm ਮੋਟਾਈ ਲੱਗਦੀ ਹੈ, ਉੱਥੇ POP ਸਿਰਫ 6 ਤੋਂ 8 mm 'ਚ ਕੰਮ ਕਰ ਦਿੰਦਾ ਹੈ। ਇਸੇ ਕਰਕੇ ਮਟੀਰੀਅਲ ਵੀ ਘੱਟ ਲੱਗਦਾ ਤੇ ਲੇਬਰ ਦਾ ਸਮਾਂ ਵੀ ਬਚਦਾ ਹੈ। ਜੇ ਗੱਲ ਕਰੀਏ ਸੀਮੈਂਟ ਦੇ ਪਲਾਸਟਰ ਦੀ, ਉਹ 100 ਰੁਪਈਏ ਪ੍ਰਤੀ ਫੁੱਟ ਪੈਂਦਾ ਹੈ ਤੇ POP ਲਗਭਗ 60 ਤੋਂ 70 ਰੁਪਈਏ 'ਚ ਹੋ ਜਾਂਦਾ। ਮਤਲਬ ਸਿੱਧੀ ਜਿਹੀ ਗੱਲ ਹੈ, 30 ਤੋਂ 40% ਤੱਕ ਪੈਸੇ ਦੀ ਬਚਤ। ਪਰ ਯਾਦ ਰੱਖੋ, POP ਸਿਰਫ ਡਰਾਈ ਏਰੀਆ ਲਈ ਚੰਗਾ ਹੈ, ਜਿਵੇਂ drawing room, bedroom, fall ceiling ਤੇ ਬਾਥਰੂਮ ਤੇ ਕਿਚਨ ਜਾਂ ਬਾਹਰ ਵਾਲੀ ਕੰਧ ਹਮੇਸ਼ਾ ਪਲਾਸਟਰ ਹੀ ਕਰੋ, ਕਿਉਂਕਿ POP ਪਾਣੀ ਨਾਲ ਕੱਚਾ ਪੈ ਜਾਂਦਾ ਹੈ। ਤਾਂ ਜੇ ਤੁਸੀਂ ਘਰ ਬਣਾਉਣ ਵੇਲੇ ਖਰਚਾ ਬਚਾਉਣਾ ਚਾਹੁੰਦੇ ਹੋ ਤਾਂ ਸੁੰਦਰ ਫਿਨਿਸ਼ਿੰਗ ਵੀ ਲਾਉਣਾ ਚਾਹੁੰਦੇ ਹੋ, ਤਾਂ POP plaster ਇੱਕ ਵਧੀਆ ਚੋਣ ਹੋ ਸਕਦੀ ਹੈ। ਹੋਰ ਵੀ ਇਦਾਂ ਦੀਆਂ ਵੀਡੀਓ ਕੰਸਟਰਕਸ਼ਨ ਟਿਪਸ ਲਈ ਸਾਡੇ ਚੈਨਲ Brick by Brick Punjab ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ।